ਜਿਵੇਂ ਅਸੀਂ ਪਿਛਲੇ ਸਾਲ ਵੀ ਮੈਂ ਪਾਣੀ ਦੀ ਸੇਵਾ ਕੀਤੀ ਸੀ, ਤੁਸੀਂ ਜਲੰਧਰ ਬਾਈਪਾਸ ਵੇਖਿਆ ਹੋਵੇਗਾ।
ਬਿਲਕੁਲ।
ਹੁਣ ਇਸ ਵਾਰ ਵੀ ਬਹੁਤ ਭਿਆਨਕ ਗਰਮੀ ਪੈ ਰਹੀ ਹੈ।
ਬਿਲਕੁਲ।
ਤੇ ਮੈਨੂੰ ਲੱਗਿਆ ਕਿ ਜਿਹੜੀ ਪਾਣੀ ਦੀ ਸੇਵਾ, ਪਿਆਸੇ ਨੂੰ ਪਾਣੀ ਦੀ ਸੇਵਾ, ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਇਹ ਅਸੀਂ ਇੱਕ ਛੋਟਾ ਜਿਹਾ ਉਪਰਾਲਾ, ਜਿਵੇਂ ਤੁਸੀਂ ਵੇਖਿਆ, ਇਹ ਮਿੱਟੀ ਦੇ ਜਿਹੜੇ ਘੜੇ ਉਹ ਲਾਏ ਨੇ।
ਕਿੱਦਾਂ ਦੀ ਸੇਵਾ ਦੇਖਦੇ ਹੋ ਟ੍ਰੈਫਿਕ ਪੁਲਿਸ ਦੀ ਸੇਵਾ ਨਿਰੰਤਰ ਕਿੰਨੀ ਸੋਹਣੀ ਲੱਗੀ?
ਦੇਖੋ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਸਾਨੂੰ।
ਦੇਖੋ, ਪਾਣੀ ਸੇਵਾ ਪ- ਪੁੰਨ ਹੋਣਾ ਚਾਹੀਦਾ। ਸੇਵਾ ਬਹੁਤ ਵਧੀਆ ਸੇਵਾ ਹੀ ਇਹ। ਇਹਨਾਂ ਆਪਾਂ ਪਾਣੀ ਪੁੰਨ ਬਣਾਵੇਂ। ਅੱਜ ਕਿੱਥੇ ਮਰਜ਼ੀ ਚੱਲੋ ਪੰਜਾਬ ਦੇ ਬਾਹਰ, ਕੋਈ ਪਾਣੀ ਦੇਖੋ ਕਿੰਨਾ ਤਰਸਦੇ ਪਾਣੀ ਪਿਆ। ਦੇਖੋ ਕਿੰਨੀ ਸੇਵਾ ਹੋਈ, ਬਹੁਤ ਵਧੀਆ ਸੇਵਾ ਹੈ।
ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਜਿਹੜੀ ਸ- ਦੁਨੀਆ ਦੀ ਸਭ ਤੋਂ ਵੱਡੀ ਕਮਾਈ ਨਾ ਜਿਹੜੀ ਇਹ ਬਲੇਸਿੰਗ ਨੇ, ਜਿਹੜੀ ਇਹਨਾਂ ਦੇ ਆਸ਼ੀਰਵਾਦ ਹੈ, ਜਿਹੜੀ ਇਹਨਾਂ ਨੂੰ ਇਹ ਮੈਨੂੰ ਚਾਹੇ ਉਹ ਕਮੈਂਟਾਂ ਰਾਹੀਂ ਚਾਹੇ ਵੈਸੇ ਜਿਹੜੀਆਂ ਇਹ ਬਲੇਸਿੰਗ ਮਿਲਦੀਆਂ ਨੇ, ਉਹਨਾਂ ਕਰਕੇ ਤੁਰੇ ਫਿਰਦੇ ਆ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕਹਿੰਦੇ ਹੈ ਜਲ ਹੀ ਜੀਵਨ ਹੈ, ਜੀਵਨ ਹੀ ਜਲ ਹੈ। ਲੇਕਿਨ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇੱਕ ਐਸੇ ਮੁਲਾਜ਼ਮ ਦੀ ਜੋ ਮੁਲਾਜ਼ਮ ਲਗਾਤਾਰ ਸੇਵਾ ਨਿਰੰਤਰ ਕਰਦੇ ਨੇ। ਸਾਡੀ Ludhiana Police ਤੇ ਸਾਨੂੰ ਯਕੀਨ ਤੇ ਪ੍ਰਾਊਡ ਹੋਣਾ ਚਾਹੀਦਾ ਵੈ। ਇਸ ਕਰਕੇ ਹੋਣਾ ਚਾਹੀਦਾ ਕਿ ਅਸੀਂ Ludhiana ਦੀ ਪੁਲਿਸ ਦੇ ਨਿਗਰਾਨੀ ਹੇਠ ਹੈਗੇ ਹਾਂ ਕਿ ਅਗਰ ਗਰਮੀ ਆਵੇ, ਜੋ ਨੀਡਡ ਬੰਦੇ ਹੁੰਦੇ ਨੇ ਉਹਨਾਂ ਨੂੰ ਸਵੈਟਰ ਦਿੱਤੇ ਜਾਂਦੇ ਨੇ। ਜਦੋਂ ਗਰਮੀ ਆਂਦੀ, ਟੈਂਪਰੇਚਰ ਵੱਧ ਜਾਂਦਾ, ਪਾਣੀ Ludhiana ਸ਼ਹਿਰ 'ਚ ਕਿੱਥੇ ਨਹੀਂ ਮਿਲਦਾ ਹੁੰਦਾ। ਛਬੀਲਾਂ ਤਾਂ ਚਲੋ ਲੱਗਦੀਆਂ, ਲੇਕਿਨ Ludhiana ਦੇ ਸਮਰਾਲਾ ਚੌਂਕ ਦੇ ਕੋਲ ਸਾਹਮਣੇ ਲਿਖਿਆ ਠੰਡੇ ਸ਼ੀਤਲ ਜਲ ਦੀ ਸੇਵਾ ਵੱਲੋਂ ਟ੍ਰੈਫਿਕ ਪੁਲਿਸ Ludhiana. ਇਹ ਤਮਾਮ ਬੱਚੇ ਠੰਡਾ ਠੰਡਾ ਪਾਣੀ ਪੀ ਰਹੇ ਨੇ। ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਪਾਣੀ ਜਿਹੜਾ ਲਗਾਤਾਰ ਇੱਥੇ ਵਿਤਰਿਤ ਕੀਤਾ ਜਾ ਰਿਹਾ ਹੈ। ਦੋ ਘੜੇ ਰੱਖੇ ਹੋਏ ਨੇ, ਘੜਿਆਂ ਦਾ ਘੜਿਆਂ ਉੱਤੇ ਬੋਰੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਇਸ ਦੇ ਵਿੱਚ ਜਿਹੜਾ ਕੈਮਰਾਮੈਨ ਨੂੰ ਕਹੂੰਗਾ ਅੱਗੇ ਆਣਗੇ, ਕਿੰਨਾ ਕੁ ਠੰਡਾ ਪਾਣੀ ਜਿਹੜਾ ਇਸ ਘੜੇ ਦੇ ਵਿੱਚ ਹੈ ਕਿ ਦੋ ਮਿੰਟ ਪਾਣੀ ਪੀ ਕੇ ਜੋ ਗਰਮੀ ਲੱਗਦੀ ਹੈ, ਮਹਿਸੂਸ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਟ੍ਰੈਫਿਕ ਪੁਲਿਸ ਦਾ ਉਪਰਾਲਾ ਬਹੁਤ ਸੋਹਣਾ ਵੈ। ਅਸ਼ੋਕ ਜੀ, ਕਿਸ ਤਰ੍ਹਾਂ ਸਰਦੀਆਂ ਗਰਮੀਆਂ ਟ੍ਰੈਫਿਕ ਪੁਲਿਸ ਲਗਾਤਾਰ ਲੋਕਾਂ ਦੀ, ਆਵਾਮ ਦੀ ਸੇਵਾ 'ਚ ਹਾਜ਼ਰ ਹੈ। ਹੁਣ ਗਰਮੀ ਪੈ ਰਹੀ ਹੈ, ਲਗਾਤਾਰ ਗਰਮੀ ਪੈ ਰਹੀ ਹੈ, ਹੁਣ ਕਿਸ ਤਰ੍ਹਾਂ ਤੁਸੀਂ ਮਨ 'ਚ ਆਇਆ ਕਿ ਘੜੇ ਲਗਾ ਦਈਏ? ਤੇ ਰੋਡ ਤੇ ਤਾਂ ਪਾਣੀ ਕਿਤੇ ਦਿਖਦਾ ਨਹੀਂ, ਹੁਣ ਤਾਂ ਉਹ ਮਾਹੌਲ ਰਿਹਾ ਨਹੀਂਗਾ ਕਿ ਹਰ ਕਿਸੇ ਨੂੰ ਪਾਣੀ ਹੋਵੇ। ਦਿੱਲੀ ਵਰਗਾ ਵਿਸਤਾਰ ਹੋ ਗਿਆ ਕਿ ਪਾਣੀ ਵਿਕਾਊ ਹੋ ਗਿਆ।
Ludhiana Live ਦੇ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੇਖੋ ਸਰ, ਜਿਵੇਂ ਅਸੀਂ ਪਿਛਲੇ ਸਾਲ ਵੀ ਮੈਂ ਪਾਣੀ ਦੀ ਸੇਵਾ ਕੀਤੀ ਸੀ, ਤੁਸੀਂ ਜਲੰਧਰ ਬਾਈਪਾਸ ਵੇਖਿਆ ਹੋਵੇਗਾ।
ਬਿਲਕੁਲ।
ਹੁਣ ਇਸ ਵਾਰ ਵੀ ਬਹੁਤ ਭਿਆਨਕ ਗਰਮੀ ਪੈ ਰਹੀ ਹੈ।
ਬਿਲਕੁਲ।
ਤੇ ਬਾਹਰ ਨਿਕਲਣਾ ਮੁਸ਼ਕਲ ਹੈ ਇੰਨੀ ਗਰਮੀ 'ਚ। ਮੈਨੂੰ ਇਹ ਸੀ ਜਿਵੇਂ ਆਪਾਂ ਹੁਣ ਇੱਥੇ ਸਮਰਾਲਾ ਚੌਂਕ ਖੜ੍ਹੇ ਹਾਂ, ਇੱਥੇ ਲੋਕੀ ਬਾਹਰੋਂ ਸਿਟੀ ਤੋਂ ਆ ਕੇ Ludhiana ਸ਼ਹਿਰ ਨੂੰ ਐਂਟਰੀ ਲੈਂਦੇ ਨੇ ਜਾਂ Ludhiana ਸ਼ਹਿਰ ਤੋਂ ਬਾਹਰਲੀ ਜਿਹੜੀ ਬਾਹਰਲਾ ਏਰੀਆ ਜਿਵੇਂ ਅੰਮ੍ਰਿਤਸਰ ਜਾਣ ਲਈ, ਚੰਡੀਗੜ੍ਹ ਸਾਈਡ ਜਾਣ ਲਈ ਇੱਥੋਂ ਬੱਸ ਵਗੈਰਾ ਫੜਦੇ ਨੇ ਤੇ ਸਫ਼ਰ ਕਰਦੇ ਨੇ।
ਮੈਨੂੰ ਲੱਗਿਆ ਕਿ ਜਿਹੜੀ ਪਾਣੀ ਦੀ ਸੇਵਾ, ਪਿਆਸੇ ਨੂੰ ਪਾਣੀ ਦੀ ਸੇਵਾ, ਇਸ ਤੋਂ ਵੱਡਾ ਕੋਈ ਪੁੰਨ ਨਹੀਂ।
ਹੂੰ
ਇਹ ਅਸੀਂ ਇੱਕ ਛੋਟਾ ਜਿਹਾ ਉਪਰਾਲਾ, ਜਿਵੇਂ ਤੁਸੀਂ ਵੇਖਿਆ, ਇਹ ਮਿੱਟੀ ਦੇ ਜਿਹੜੇ ਘੜੇ ਉਹ ਲਾਏ ਨੇ, ਤੇ ਮਿੱਟੀ ਦੇ ਘੜਿਆਂ 'ਚ ਜਿਹੜੇ ਅਸੀਂ ਉਹ ਫਿਲਟਰ ਜਾਰ ਨੇ, ਜਿਹੜੇ ਵੀ ਆਰ ਓ ਵਾਟਰ ਫਿਲਟਰ ਵੀਹ ਵੀਹ ਲੀਟਰ ਦੇ ਉਹ ਲੈ ਕੇ ਰੱਖੇ ਨੇ ਦਸ, ਉਹਦੇ 'ਚੋਂ ਰੂਟੀਨ 'ਚ ਪਲਟਦੇ ਰਹਿੰਦੇ ਹਾਂ। ਜਿਹੜੇ ਡਿਸਪੋਜ਼ਲ ਗਲਾਸ ਹੈ ਉਹ ਅਸੀਂ ਸ਼ਾਮ ਨੂੰ ਇਕੱਠੇ ਕਰਕੇ ਇੱਕ ਡਸਟਬਿਨ 'ਚ ਪਾਉਂਦੇ।
ਲੇਕਿਨ ਇੱਕ ਭੋਲੇ ਸ਼ੰਕਰ ਦਾ ਅ, ਯਾਦ ਆ ਗਿਆ ਸ਼ਲੋਕ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਇਹੀ ਉਹੀ ਹੈ ਮਹਿਮਾ ਪਰਮ ਪਿਆ, ਅ, ਮਹਿਮਾ ਨਹੀਂ ਜਾਣ ਪਾਇਆ ਕੋਈ ਵੀ ਉਸ ਪ੍ਰਭੂ ਦੀ, ਕਿਸ ਰੂਪ ਦੇ ਵਿੱਚ ਆ ਕੇ, ਕਿਸ ਰੂਪ ਦੇ ਵਿੱਚ ਆ ਕੇ ਸੇਵਾ ਕਰ ਸਕਦਾ ਹੈ।
ਯਾਰ ਬੜੀ ਆ ਛੋਟੀ ਚੱਪਲ ਲਿਆ, ਆ ਲੈ ਬੇਟਾ,
ਉਹ ਸੇਵਾ ਹੁਣ ਤੁਸੀਂ ਨਿਰੰਤਰ ਕਰ ਰਹੇ ਆਓਗੇ।
ਡਾਲ ਲਓ ਆਪ, ਛੋਟੀਆਂ ਲਿਆ ਬੇਟਾ ਕੱਢ ਕੇ। ਵੇਖੋ ਸਰ ਕਿਵੇਂ ਜੀ।
ਮੈਂ ਕਿਹਾ ਇੱਕ ਸ- ਮਹਾਰਾਜ ਭੋਲੇ ਸ਼ੰਕਰ ਦੀ ਸ਼ਬਦ ਯਾਦ ਆ ਗਿਆ, ਭੂਖੇ ਕੋ ਅੰਨ ਪਿਆਸੇ ਕੋ ਪਾਣੀ, ਜੈ ਬਾਬਾ ਬਰਫਾਨੀ। ਉਹ ਕਿਸ ਰੰਗਾਂ 'ਚ ਰਾਜੀ ਹੈ, ਇਹ ਰੰਗ ਤਾਂ ਕੋਈ ਜਾਣ ਨਹੀਂ ਪਾਇਆ।
ਦੇਖੋ ਸਰ, ਜਿਹੜੀ ਸਾਡੇ ਪਾਣੀ ਸਾਡੇ ਜੀਵਨ ਦੀ ਮੁੱਖ ਲੋੜ ਹੈ।
ਹੂੰ
ਮੈਂ ਵੈ ਜਿਵੇਂ ਕਹਿਣਾ ਵੀ ਚਾਹੁੰਦਾ, ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪਾਣੀ ਨੂੰ ਅਸੀਂ ਅਜਾਈਂ ਨਾ ਗਵਾਈਏ, ਵਿਅਰਥ ਨਾ ਗਵਾਈਏ, ਠੀਕ ਹੈ। ਜਿਵੇਂ ਅੱਜ ਕੱਲ੍ਹ ਗਰਮੀ ਦੇ ਸੀਜ਼ਨ ਸਾਨੂੰ ਰੁੱਖਾਂ ਦੀ ਘਾਟ ਮਹਿਸੂਸ ਹੋ ਰਹੀ ਹੈ।
ਬਿਲਕੁਲ
ਜਦੋਂ ਅਸੀਂ ਕਿਤੇ ਵੀ ਰੁਕਦੇ ਰੁਕਦੇ ਹਾਂ, ਚਾਹੇ ਛੋਟੇ ਤੋਂ ਛੋਟਾ ਬੂਟਾ, ਅਸੀਂ ਉਹਦਾ ਸਹਾਰਾ ਲੈਂਦੇ ਹਾਂ। ਅਤੇ ਜਿਸ ਤਰ੍ਹਾਂ ਹੁਣ ਅਸੀਂ ਬੂਟਿਆਂ ਦੀ ਕਮੀ ਮਹਿਸੂਸ ਕਰ ਰਹੇ ਹਾਂ, ਮੈਂ ਤਾਂ ਸਾਰਿਆਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਹਰ ਇਨਸਾਨ ਜੇ ਉਹਨੂੰ ਇਹ ਮੌਕਾ ਮਿਲਦਾ ਬੂਟੇ ਲਾਉਣ ਦਾ ਤਾਂ ਬੂਟੇ ਜ਼ਰੂਰ ਲਾਵੇ। ਉਹਦੇ ਨਾਲ ਜਿਹੜਾ ਵਾਤਾਵਰਨ ਖੁਸ਼ਹਾਲ ਰਹਿੰਦਾ, ਪੋਲਿਊਸ਼ਨ ਮੁਕਤ ਰਹਿੰਦਾ ਅਤੇ ਗਰਮੀ ਵੀ ਘੱਟਦੀ ਹੈ।
ਬਿਲਕੁਲ, ਤੇ ਗਰਮੀ ਵੀ ਘਟਦੀ ਹੈ। ਕਿੱਦਾਂ ਦੀ ਸੇਵਾ ਦੇਖਦੇ ਹੋ ਟ੍ਰੈਫਿਕ ਪੁਲਿਸ ਦੀ ਸੇਵਾ ਨਿਰੰਤਰ ਕਿੰਨੀ ਸੋਹਣੀ ਲੱਗੀ?
ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਸਾਨੂੰ।
ਪਾਣੀ ਨੂੰ ਕਿੰਨਾ ਕੁ Ludhiana ਸ਼ਹਿਰ 'ਚ ਪਾਣੀ ਨੂੰ ਕਿੰਨਾ ਕੁ ਲੱਭਦੇ ਹੋ ਕਿ ਇੱਥੇ ਹੁਣ ਪਾਣੀ ਲੱਭਦਾ?
ਬਿਲਕੁਲ ਵਧੀਆ ਗੱਲ ਆ, ਬਹੁਤ ਨਾਈਸ।
ਤਾਂ ਬਹੁਤ ਵਧੀਆ ਜੀ, ਜਿਹੜੇ ਛਬੀਲਾਂ ਲੱਗੇ ਜਾ ਰਹੀ ਹੈ, ਬਹੁਤ ਵਧੀਆ। ਇਸ ਵਾਰ ਪਾਣੀ ਮਿਲਣਾ ਚਾਹੀਦਾ ਤਾਂ ਜਿਹੜੇ ਕਿ ਪਾਣੀ ਲੋਕਾਂ ਇੱਥੇ ਮਿਲਦਾ ਨਹੀਂ, ਇਹ ਵਧੀਆ ਜੋ ਛਬੀਲ ਲੱਗ ਰਹੀ ਹੈ, ਇਹ ਬਹੁਤ ਵਧੀਆ ਕੰਮ ਹੈ ਜੀ ਇਹ ਤਾਂ।
ਬਾਈ ਜੀ ਅੱਗੇ ਆਉਂਗੇ, ਕਿੱਦਾਂ ਠੀਕ ਹੋ ਬਾਈ ਜੀ? ਕਿਸ ਤਰ੍ਹਾਂ ਸੇਵਾ ਦੇਖਦੇ ਹੋ ਸਾਡੀ Ludhiana ਦੀ ਟ੍ਰੈਫਿਕ ਪੁਲਿਸ ਦੀ ਖਾਸ ਕਰਕੇ?
ਭਾਜੀ ਦੇਖੋ, ਪਾਣੀ ਸੇਵਾ ਪ- ਪੁੰਨ ਹੋਣਾ ਚਾਹੀਦਾ, ਸੇਵਾ ਬਹੁਤ ਵਧੀਆ ਸੇਵਾ ਜੀ ਇਹ।
ਹਾਂ,
ਇਹਨਾਂ ਆਪਾਂ ਪਾਣੀ ਪੁੰਨ ਬਣਾਵੇ, ਅੱਜ ਕਿੱਥੇ ਮਰਜ਼ੀ ਚੱਲੋ ਪੰਜਾਬ ਦੇ ਬਾਹਰ, ਕੋਈ ਪਾਣੀ ਦੇਖੋ ਕਿੰਨਾ ਤਰਸਦੇ ਪਾਣੀ ਪਿਆ, ਦੇਖੋ ਕਿੰਨੀ ਸੇਵਾ ਹੋਈ, ਬਹੁਤ ਵਧੀਆ ਸੇਵਾ ਹੈ।
ਇਹ ਪੰਜਾਬ ਜਦੋਂ ਪਾਰ ਕਰਦੇ ਨਾ ਪਾਣੀ ਦੇ ਪੈਸੇ ਲੱਗਦੇ ਨੇ, ਇੱਥੇ ਪਾਣੀ ਫ੍ਰੀ ਮਿਲਦਾ ਹੈ, ਲੇਕਿਨ ਉਹਦੀ ਬੁੱਕਤ ਨਹੀਂ ਪੈਂਦੀ।
ਹਾਂ ਹਾਂਜੀ, ਹਾਂ, ਇੱਥੇ ਪਾਣੀ ਫ੍ਰੀ ਫੈਲਦਾ ਤੂੰ ਬਾਹਰ। ਤੁਸੀਂ ਦੇਖੋ ਦਿੱਲੀ ਮੈਂ ਜਾਓਗੇ ਨਾ, ਦੋ ਦੋ ਇੱਕ ਰੁਪਈਆ ਗਲਾਸ ਪਾਣੀ ਦਾ, ਦੋ ਦੋ ਰੁਪਏ ਗਲਾਸ ਪਾਣੀ ਵੇਚਦਾ।
ਹਾਂ
ਸਾਡੇ ਤੇ ਪੰਜਾਬ ਵਿੱਚ ਜਿੱਥੇ ਚੌਵੀ ਘੰਟੇ ਲੰਗਰ ਮਿਲੇਗਾ, ਪਾਣੀ ਕੋਈ ਮੁੱਲ ਨਹੀਂ ਹੈਗਾ। ਚੌਵੀ ਘੰਟੇ ਜਿੱਥੇ ਮਰਜ਼ੀ ਲੰਗਰ ਪਾਣੀ ਸਗੋਂ ਮਾੜਾ ਪਾਣੀ ਸੇਵਾ ਫੁੱਲ ਹੈ, ਸੇਵਾ ਪਾਣੀ ਹੈ ਫੁੱਲ ਜਾਰੀ ਹੈ।
ਕਿਸ ਤਰ੍ਹਾਂ ਦੇਖਦੇ ਹੋ Ludhiana ਪੁਲਿਸ ਨੂੰ?
ਬਹੁਤ ਕੁਛ ਬਹੁਤ ਪੁੰਨ ਹੈ।
ਹੈ
ਮੈਂ ਕਹਿੰਦਾ ਜੀ, ਬਹੁਤ, ਮੈਂ ਕਹਿੰਦਾ ਸੇਵਾ ਫੁੱਲ ਹੋਣੀ ਚਾਹੀਦੀ ਪਾਣੀ ਦੀ।
Ludhiana Police ਨੂੰ ਕਿੰਨੇ ਨੰਬਰ ਦੋਗੇ?
ਬਹੁਤ ਮੈਂ ਸਭ ਤੋਂ ਨੰਬਰ ਇੱਕ, ਨੰਬਰ ਵਨ, ਪਹਿਲੇ ਨੰਬਰ ਤੇ ਜੀ, ਸਭ ਪਹਿਲੇ ਸੌ ਨੰਬਰ
ਸੌ ਦੇ ਸੌ ਨੰਬਰ ਇਹਨਾਂ ਦੇ ਹੈ ਜੀ, ਸੌ ਦੇ ਸੌ ਨੰਬਰ,
ਹੈ
ਪਵਾ ਜੀ।
ਸੌ ਦੇ ਸੌ ਨੰਬਰ ਹੀ ਇਹਨਾਂ ਦੇ ਨੇ,
ਹਾਂਜੀ
Ludhiana Police ਕੰਮ ਬਹੁਤ ਸੋਹਣਾ ਕਰ ਰਹੀ ਹੈ।
ਸੌ ਦੇ ਸੌ ਨੰਬਰ ਇਹਨਾਂ ਦੇ ਹੈ ਜੀ, ਜਿਹੜੀ ਗੱਲ
ਭਾਜੀ, ਐਸਾ ਨਾ
ਇੱਕ ਪਾਸੇ ਦਾ ਇੱਕ ਪਾਸੇ ਦਾ ਦੇਖੋ, ਆ ਛੋਟੇ ਛੋਟੇ ਬੱਚਿਆਂ ਨੂੰ ਜੁੱਤੀਆਂ ਵੀ ਦੇਤੀਆਂ, ਨੰਗੇ ਪੈਰੀ ਸੀਗੇ ਵਿਚਾਰੇ।
ਹਕੀਕਤ ਹੈ। ਹਾਂਜੀ।
ਇਹ ਸਾਡੀ Ludhiana Police ਆ। ਮਾੜਾ ਤਾਂ ਕਹਿ ਦਿੰਦੇ ਹੋ, ਲੇਕਿਨ ਮਾੜਾ ਕਹਿਣ ਤੋਂ ਪਹਿਲੇ ਕੁਝ ਅੱਛੇ ਕਰਮ ਵੀ ਦੇਖ ਲਓ। ਇਹ ਚੱਪਲਾਂ ਬਾਹਰ ਲੈਣ ਜਾਓ ਤਾਂ ਕਿੰਨੀਆਂ ਮਹਿੰਗੀਆਂ ਨੇ। ਦਿਲ ਬੜਾ ਵੱਡਾ ਖੁੱਲਾ ਸਾਡੀ Ludhiana Police ਦਾ। ਸਾਡੀ Ludhiana Police ਆ ਨਹੀਂ ਕਿ ਸਿਰਫ ਲੋਕਾਂ ਨੂੰ ਆ ਲੱਗਦਾ ਹੋਵੇ ਕਿ ਸਾਨੂੰ ਤੰਗ ਪਰੇਸ਼ਾਨ ਕਰਦੀ, ਚਲਾਨ ਕਰਦੀ ਹੈ, ਲੇਕਿਨ Ludhiana Police ਦਾ ਉਪਰਾਲਾ ਵੀ ਦੇਖ ਕੇ ਤੁਸੀਂ ਖੁਸ਼ ਹੋ ਜਾਵੋ ਕਿ ਕਿਸ ਤਰ੍ਹਾਂ ਇੱਕ ਮੁਲਾਜ਼ਮ ਜਿਹੜੇ ਨੇ ਅਸ਼ੋਕ ਜੀ ਖੋਲ ਕੇ ਦੇ ਰਹੇ ਨੇ।
ਦੇਖੋ, ਆਪਾਂ ਇਹ ਕਹਿੰਦੇ ਭਾਈ ਸਾਹਿਬ ਭਾਈ ਸੇਵਾ ਕਰ ਰਹੇ ਨਾ, ਮੈਂ ਕਹਿੰਦਾ ਮਹਾਰਾਜ ਕਰੇ ਬਈ ਤਰੱਕੀ ਦੇਵੇ ਹੋਰ ਸਭ ਤੇ। ਮਹਾਰਾਜ ਅੱਗੇ ਮੈਂ ਇਹੀ ਅਰਦਾਸ ਕਰੂੰਗਾ, ਸਾਡੇ ਭਾਈ ਸਾਹਿਬ ਸੇਵਾ ਦੀ ਕਰਦੇ ਰਹਿਣ ਪੂਰੇ ਹਿੰਦੁਸਤਾਨ, ਸਾਡੇ ਪੰਜਾਬ ਦੀ ਸੇਵਾ ਇਹ ਕਰਦੇ। ਮਹਾਰਾਜ ਹੀ ਮੈਂ ਇੱਕ ਅਰਦਾਸ ਇਹ ਕਰਦਾ, ਮਹਾਰਾਜ ਅੱਗੇ ਜਾ ਕੇ ਅਰਦਾਸ ਕਰੂੰਗਾ ਮਹਾਰਾਜ।
ਇਹ ਅਰਦਾਸ ਦਿਲੋਂ ਨਿਕਲਦੀਆਂ ਇਹ ਅਰਦਾਸਾਂ।
ਸਾਡੇ ਭਾਈ ਸਾਹਿਬ
ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਿਹੜੀ ਸ- ਦੁਨੀਆ ਦੀ ਸਭ ਤੋਂ ਵੱਡੀ ਕਮਾਈ ਨਾ ਜਿਹੜੀ ਇਹ ਬਲੈਸਿੰਗ ਨੇ, ਜਿਹੜੀ ਇਹਨਾਂ ਦੇ ਆਸ਼ੀਰਵਾਦ ਹੈ, ਜਿਹੜੀ ਇਹਨਾਂ ਨੂੰ ਇਹ ਮੈਨੂੰ ਚਾਹੇ ਉਹ ਕਮੈਂਟਾਂ ਰਾਹੀਂ ਚਾਹੇ ਵੈਸੇ ਜਿਹੜੀਆਂ ਇਹ ਬਲੈਸਿੰਗ ਮਿਲਦੀਆਂ ਨੇ, ਉਹਨਾਂ ਕਰਕੇ ਤੁਰੇ ਫਿਰਦੇ ਆ ਜੀ। ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸਰ, ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਇਹ ਅਸੀਂ ਆਪ ਤੇ ਆਪਣੇ ਪਰਿਵਾਰ ਜਿੰਨੇ ਵੀ ਵਹੀਕਲ ਚਲਾਉਂਦੇ ਨੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ ਤੇ ਕਾਨੂੰਨ ਦੇ ਦਾਇਰੇ 'ਚ ਓਵਰ ਸਪੀਡ ਗੱਡੀ ਨਾ ਚਲਾਈਏ, ਮੋਬਾਈਲ ਫੋਨ ਦੀ ਵਰਤੋਂ ਨਾ ਕਰੀਏ, ਟੂ ਵੀਲਰ ਚਲਾਉਂਦੇ ਟਾਈਮ ਹੈਲਮਟ ਪਹਿਨੀਏ, ਜਿਹੜੀ ਸਾਡੀ ਨੰਬਰ ਪਲੇਟ ਉਹ ਪੈਟਰਨ ਮੁਤਾਬਕ ਲੱਗੀ ਹੋਵੇ, ਟ੍ਰਿਪਲ ਸਵਾਰੀ ਨਾ ਬਿਠਾਈਏ। ਅਗਰ ਕੋਈ ਕਮਰਸ਼ੀਅਲ ਵਹੀਕਲ ਚਲਾ ਰਹੇ ਹਾਂ, ਉਹਨੂੰ ਲੋਕਾਂ ਦੀ ਜਾਨ ਮਾਲ ਨਾਲ, ਜਿਵੇਂ ਵੇਖਦੇ ਟਿੱਪਰਾਂ ਨਾਲ ਬਹੁਤ ਹਾਦਸੇ ਹੋਏ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ, ਡੇਂਜਰ ਡਰਾਈਵਿੰਗ ਨਾ ਕਰੋ, ਆਪ ਸੁਰੱਖਿਅਤ ਰਹੋ ਤੇ ਅਗਲੇ ਨੂੰ ਜੀਓ ਅਤੇ ਜੀਣ ਦਿਓ।
ਬਿਲਕੁਲ ਬਿਲਕੁਲ, ਇੱਕ ਸਾਡੇ ਨਾਲ ਨੇਕ ਦਿਲ ਅਫਸਰ, ਸਾਡੀ Ludhiana Police ਦੇ ਸਾਰੇ ਨੇਕ ਦਿਲ ਅਫਸਰ ਨੇ।
ਧੰਨਵਾਦ ਜੀ।
ਸਾਡੇ ਡੀਜੀਪੀ ਸਾਹਿਬ, ਸਾਡੇ Arpit Shukla D G P law and order, ਸਾਡੇ ਟ੍ਰੈਫਿਕ ਪੁਲਿਸ ਦੇ ਡੀਜੀਪੀ ਸਾਹਿਬ, ਸਾਡੇ ਏਸੀਪੀ ਸਾਹਿਬ ਟ੍ਰੈਫਿਕ ਇੱਕ ਦੋ ਮੈਡਮ ਪੂਰੇਵਾਲ ਮੈਮ, ਤਮਾਮ ਪੁਲਿਸ ਦੇ ਅਧਿਕਾਰੀ, ਤਮਾਮ ਪੁਲਿਸ ਮੁਲਾਜ਼ਮਾਂ ਨੂੰ ਸਲੂਟ ਵੀ ਹੈ, ਕਿਉਂਕਿ ਉਹਨਾਂ ਨੇ ਇੱਕ ਸਟੈਂਡ ਜਿਹੜਾ ਇੱਕ ਇੱਕ ਦਿਖਾ ਦਿੱਤਾ ਕਿ ਅਸੀਂ ਗਰਮੀਆਂ ਤੇ ਸਰਦੀਆਂ ਦੇ ਵਿੱਚ ਲੋਕਾਂ ਦੀ ਸਹੂਲਤਾਂ ਵਾਸਤੇ ਵੀ ਹਾਂ।
ਅਸੀਂ ਅਨੰਦਪੁਰ ਸਾਹਿਬ ਤੋਂ ਆਏ।
ਅਗਰ ਕੋਈ ਕ੍ਰਾਈਮ ਕਰਦਾ, ਅਸੀਂ ਉਹ 'ਤੇ ਵੀ ਠੱਲ ਪਾਵਾਂਗੇ, ਲੇਕਿਨ ਜਿਹੜੇ ਲੋਕ ਜਿਹੜੇ ਨੇ ਪਿਆਸੇ ਤੜਪਦੇ ਨੇ, ਵੀਹ ਵੀਹ ਰੁਪਏ ਦੀ ਬੋਤਲ ਵਿਕਦੀ ਹੈ, ਇਹ ਇਹਦੇ ਵਿੱਚ ਆਓ, ਠੰਡਾ ਜਲ ਪੀਓ ਤੇ ਠੰਡਾ ਜਲ ਪੀ ਕੇ ਤੁਸੀਂ ਖੁਦ ਕਹੋਗੇ ਕਿ ਕਿੰਨਾ ਕੁ ਸਵਾਦ ਆ ਗਿਆ ਤੇ ਨੈਚੁਰਲ ਪਾਣੀ ਇੱਥੇ ਮਿਲ ਗਿਆ। ਲਗਾਤਾਰ ਹਜੇ ਤੱਕ ਚਾਰ ਵੀਹ ਵੀਹ ਲੀਟਰ ਦੀਆਂ ਬੋਤਲਾਂ ਵੱਡੀਆਂ ਲੱਗ ਚੁੱਕੀਆਂ ਹੋਈਆਂ ਨੇ, ਜੋ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਇਸ ਕਰਕੇ ਸਲੂਟ ਤਾਂ ਬਣਦਾ ਹੀ ਆ ਸਾਡੀ Ludhiana Police ਨੂੰ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.